ਇਤਿਹਾਸ ਗਵਾਹ ਹੈ ਕਿ ਜਦ ਵੀ ਜਿਹੜੀ ਹੈ ਸੰਕਟ ਪਿਆ ਹੈ ਤਾਂ ਜਿਹੜਾ ਸਿੰਘਾਂ ਨੇ ਆ ਕੇ ਮੋਰਚੇ ਲਗਾਏ। ਜੇ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਦੀ, ਤਾਂ ਬੀਤੇ ਦਿਨੀ ਹੜ੍ਹਾਂ ਦੀ ਮਾਰ ਇਸ ਇਲਾਕੇ ਨੂੰ ਪਈ ਸੀਗੀ। ਇਸ ਵੇਲੇ ਆਪਾਂ Ramdas ਦੇ ਏਰੀਏ ਦੇ ਵਿੱਚ ਮੌਜੂਦ ਹਾਂ, ਜਿੱਥੇ ਸਭ ਤੋਂ ਵੱਧ ਲੋਕ ਜਿਹੜੇ ਪ੍ਰਭਾਵਿਤ ਹੋਏ ਸੀਗੇ। ਔਰ ਗੱਲ ਕਰਦੇ ਫਿਰ ਸਿੰਘਾਂ ਦੀ ਤਾਂ ਮੋਰਚਾ ਸਾਂਭਿਆ ਗਿਆ, ਜਿਹੜੇ ਬੰਨ ਬੰਨਣ ਦੀਆਂ ਸੇਵਾਵਾਂ ਸਾਂਭੀਆਂ ਗਈਆਂ। ਇਸ ਵੇਲੇ ਸਾਡੇ ਨਾਲ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਜਿਹੜੇ ਮੌਜੂਦ ਹੈ, ਸਾਡੇ ਨਾਲ ਮੁੱਖ ਸੇਵਾਦਾਰ Baba Sukha Singh ji ਨੇ, ਜਿਨ੍ਹਾਂ ਵੱਲੋਂ ਬੰਨ ਬੰਨਣ ਦੀ ਸੇਵਾ ਜਿਹੜੀ ਸੀਗੀ ਉਹ ਆਰੰਭੀ ਗਈ ਔਰ ਬੰਨ ਬੰਨੇ ਗਏ। ਗੱਲ ਕਰ ਲਈਏ ਤਾਂ ਇਸ ਏਰੀਏ ਵਿੱਚ 22 ਤੋਂ 23 ਜਗ੍ਹਾ ਦੇ ਉੱਤੇ ਬੰਨ ਜਿਹੜਾ ਟੁੱਟਾ ਸੀਗਾ ਔਰ ਜੇਕਰ ਵੱਡੇ ਬੰਨ ਦੀ ਗੱਲ ਕਰੀਏ ਤਾਂ ਜਿਹੜੀ ਸੇਵਾ ਇਹਨਾਂ ਨੇ ਸਾਂਭੀ ਸੀਗੀ ਉਹ ਬਹੁਤ ਹੀ ਵੱਡਾ ਬੰਨ ਸੀਗਾ ਔਰ ਉਹਨੂੰ ਪੂਰਨ ਚ ਬਹੁਤ ਸਮਾਂ ਲੱਗ ਗਿਆ। ਸਾਡੇ ਨਾਲ ਮੁੱਖ ਸੇਵਾਦਾਰ ਬਾਬਾ ਜੀ ਮੌਜੂਦ ਹੈ। ਬਾਬਾ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸਾਡੇ ਇਲਾਕੇ ਦੇ ਵਿੱਚ ਤੁਸੀਂ ਚਰਨ ਪਾਏ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਬਾਬਾ ਜੀ, ਸੇਮ ਗੱਲ ਜਿਹੜੀ ਸ਼ੁਰੂਆਤ ਚ ਕੀਤੀ ਹੈ ਕਿ ਜਦੋਂ ਵੀ ਮੋਰਚਾ ਉਹ ਸਿੰਘਾਂ ਦੇ ਜਦੋਂ ਕਿਸੇ ਤੇ ਪਈ ਆ ਤਾਂ ਸਿੰਘਾਂ ਨੇ ਮੋਰਚਾ ਸਾਂਭਿਆ ਜੀ।
ਹਾਂਜੀ, ਮਹਾਰਾਜ ਦੀ ਬਖਸ਼ਿਸ਼ ਗੁਰੂ ਨਾਨਕ ਸਾਹਿਬ ਦੀ ਕੌਮ ਨੂੰ, ਜਦੋਂ ਕੋਈ ਮੁਸ਼ਕਲ ਦੀ ਘੜੀ ਆਉਂਦੀ ਹੈ, ਮਹਾਰਾਜ ਕਿਰਪਾ ਨਾਲ ਸਾਰੇ ਇਕੱਤਰਤਾਈਆਂ ਨਾਲ ਸੇਵਾਵਾਂ ਕਰਦੇ ਆ, ਉੱਥੇ ਅਗੰਮੀ ਸ਼ਕਤੀਆਂ ਮਹਾਰਾਜ ਕਿਰਪਾ ਨਾਲ ਵਰਤਦੀਆਂ ਵਾ, ਉਹ ਜਿਹੜੇ ਕਾਰਜ ਸਫਲ ਹੁੰਦੇ। ਜਿਸ ਤਰ੍ਹਾਂ ਇੱਥੇ ਬੰਨਾਂ ਦੀ ਗੱਲ ਸੀ, 4 ਪੁਆਇੰਟ ਉਹ ਸੰਪੂਰਨ ਕੀਤੇ ਸਤਿਗੁਰਾਂ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਦੇ ਨਾਲ। ਫਿਰ ਬਿਜਾਈ ਦੀ ਗੱਲ ਚੱਲੀ, ਮਹਾਰਾਜ ਕਿਰਪਾ ਨਾਲ ਉਹ ਵੀ ਤਕਰੀਬਨ ਲਗਭਗ ਕੰਪਲੀਟ ਆ। ਖਾਦ ਵੀ ਜਿਹੜਾ ਇਲਾਕੇ 'ਚ ਵੰਡਣ ਦੀ ਲੋੜ ਸੀ, ਮਹਾਰਾਜ ਕਿਰਪਾ ਨਾਲ ਅੱਜ ਉਹ ਸਾਰਾ ਕੁਝ ਕਾਰਜ ਕੰਪਲੀਟ ਹੋ ਰਿਹਾ। ਹੁਣ ਅਗਲੀ ਜਿਹੜੀ ਮੰਗ ਸੰਗਤ ਦੀ ਹੈਗੀ ਸਕੂਲ ਕਾਲਜ ਦੀ, ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਾਂ ਉਸ ਦੀ ਸ਼ੁਰੂਆਤ ਕਰ ਦਿੱਤੀ ਆ, ਸੇਵਾ ਲਿਖਣੀ ਸ਼ੁਰੂ ਕਰ ਦਿੱਤੀ ਆ। ਥੋੜ੍ਹੇ ਸਮੇਂ ਤੱਕ ਆਪਾਂ ਉਹ ਜ਼ਮੀਨ ਪ੍ਰਾਪਤ ਕਰਕੇ ਜਿਹੜਾ ਸਕੂਲ ਤੇ ਕਾਲਜ ਦੇ ਅਗਲੇ ਕਾਰਜ ਉਹ ਆਪਾਂ ਆਰੰਭ ਕਰਨ ਜਾ ਰਹੇ ਹਾਂ।
ਬਾਬਾ ਜੀ, ਪਹਿਲਾਂ ਗੱਲ ਫੇਰ ਕਰਦੇ ਆਪਾਂ ਹੜ੍ਹਾਂ ਦੀ। ਹੜ੍ਹਾਂ ਦੇ ਉੱਤੇ ਬਹੁਤ ਮਾਰ ਪਈ ਸੀ ਇਸ ਇਲਾਕੇ ਨੂੰ, ਉਦੋਂ ਕੀ ਹਾਲਾਤ ਦੇਖੇ ਸੀ, ਕੀ ਸਥਿਤੀ ਸੀ ਤੇ ਹੁਣ ਕੀ ਸਥਿਤੀ ਆ?
ਦੇਖੋ, ਜਿਸ ਦਿਨ ਪੰਜਾਬ ਦੇ ਵਿੱਚ ਹੜ੍ਹ ਆਈ ਸੀ, ਮੈਂ ਉਸ ਟਾਈਮ ਤੇ ਕੈਨੇਡਾ ਸੀ। ਜਦੋਂ ਮੈਨੂੰ ਪਤਾ ਲੱਗਾ ਤੇ ਫਿਰ ਮੈਂ ਆਪਣੇ ਜਿਹੜੇ ਅਗਲੇ ਪ੍ਰੋਗਰਾਮ ਸੀ, ਮੇਰੇ ਬਰੈਂਪਟਨ ਪ੍ਰੋਗਰਾਮ ਸੀ 7 ਤਰੀਕ ਦਾ, ਮੇਰਾ ਕੈਲਗਰੀ ਪ੍ਰੋਗਰਾਮ ਸੀ, ਮੌਂਟਰੀਅਲ ਪ੍ਰੋਗਰਾਮ ਸੀ, ਮੈਂ ਸਾਰੇ ਕੈਂਸਲ ਕਰਕੇ ਮੈਂ ਵਾਪਸੀ ਟਿਕਟ ਕਰਾ ਕੇ ਪੰਜਾਬ ਆ ਗਿਆ। ਜਿਸ ਦਿਨ ਮੈਂ ਆਇਆ, ਪਹਿਲੇ ਦਿਨ ਹੀ ਮੈਂ ਆਣ ਕੇ ਸ਼ਾਮਾਂ ਨੂੰ ਜਿਹੜਾ ਜਾ ਕੇ ਮੁੱਠਿਆਂ ਵਾਲੀ ਸੇਵਾ ਕੀਤੀ। ਜਦੋਂ ਮੈਂ ਗਿਆ ਮੁੱਠਿਆਂ ਵਾਲੀ, ਸੰਗਤ 'ਚ ਉਤਸ਼ਾਹ ਵੱਧ ਗਿਆ, ਸੰਗਤ ਜੈਕਾਰੇ ਛੱਡਣ ਲੱਗ ਪਈ, ਬਾਬਾ ਜੀ ਆ ਗਏ, ਮਹਾਰਾਜ ਕਿਰਪਾ ਨਾਲ ਸਾਡਾ ਨੁਕਸਾਨ ਕੁਝ ਨਹੀਂ ਹੁੰਦਾ। ਫਿਰ ਮੈਂ ਸੰਗਤ ਇੰਨਾ ਵਿਸ਼ਵਾਸ ਰੱਖਣ ਡਈ ਆ, ਇੰਨੇ ਉਤਸ਼ਾਹ 'ਚ ਆਈ, ਫਿਰ ਮੈਂ ਉੱਥੋਂ ਉਦੋਂ ਤੋਂ ਸੇਵਾ ਸ਼ੁਰੂ ਕਰਤੀ ਹੈ। ਲਗਾਤਾਰ ਮੈਂ 35 ਦਿਨ, ਇੱਕ ਦਿਨ ਵੀ ਨਾਗਾ ਨਹੀਂ ਪਾਇਆ, ਲਗਾਤਾਰ ਆਪ ਹੱਥੀਂ ਸੰਗਤ ਨਾਲ ਅਗਵਾਈ ਕਰਕੇ ਅੱਗੇ ਸੇਵਾ ਸੰਗਤ ਦੇ ਕੀਤੀ ਆ। ਜਦੋਂ ਪਹਿਲੇ ਹਾਲਾਤ ਸੀ, ਸਾਨੂੰ ਡੀਸੀ ਸਾਹਿਬ ਨੇ ਕਿਹਾ ਸੀ, ਅਸੀਂ ਇੱਥੇ ਆਏ, ਪਾਣੀ ਖੜਿਆ ਸੀ ਤੇ ਲੰਘਣਾ ਵੀ ਇੱਥੇ ਔਖਾ ਸੀ, ਬੇੜੀਆਂ ਰਾਹੀਂ ਜਾਇਆ ਜਾ ਰਿਹਾ ਸੀ। ਪਹਿਲਾਂ ਆਪਾਂ ਉੱਧਰ ਅਜਨਾਲੇ ਬੇੜੀਆਂ ਪ੍ਰੋਵਾਈਡ ਕੀਤੀਆਂ, ਕਿਉਂਕਿ ਇੱਥੇ ਬੇੜੀਆਂ ਦੀ ਵੀ ਘਾਟ ਸੀ। ਬੇੜੀਆਂ ਸੰਗਤ ਨੂੰ ਮਿਲ ਨਹੀਂ ਰਹੀਆਂ, ਕਈ ਮੁਸ਼ਕਲਾਂ, ਸੋ ਕੋਈ ਬਿਮਾਰ ਸ਼ਮਾਰ ਸਾਰਾ ਕਿਸੇ ਨੇ ਨਿਕਲਣਾ, ਬਾਹਰ ਕੱਢਣਾ, ਰੈਸਕਿਊ ਕਰਨਾ। ਸੋ ਅਸੀਂ ਪੰਜ ਬੇੜੀਆਂ ਜਿਹੜੀਆਂ ਰੋਪੜ ਤੋਂ ਖਰੀਦ ਕੇ ਪਹਿਲਾਂ ਸੰਗਤ ਨੂੰ ਬੇੜੀਆਂ ਦਿੱਤੀਆਂ, ਸਾਡੇ ਸੇਵਾਦਾਰਾਂ ਆਣ ਕੇ ਉਹ ਸੇਵਾਵਾਂ ਨਿਭਾਈਆਂ। ਫਿਰ ਉਸ ਤੋਂ ਬਾਅਦ ਲਗਾਤਾਰ ਜਿਸ ਤਰ੍ਹਾਂ ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਇਹ ਜਿਹੜੇ ਬੰਨ੍ਹ ਆ, ਤੁਸੀਂ ਜਿਹੜੇ ਤਿੰਨ ਪੁਆਇੰਟ ਆ, ਇਹਨਾਂ ਨੂੰ ਕੰਪਲੀਟ ਕਰੋ, ਸੰਗਤ ਦੇ ਸਹਿਯੋਗ ਨਾਲ ਆਪਾਂ ਉਹ ਵੀ ਕੀਤੇ। ਫਿਰ ਜਿਹੜਾ ਵੱਡਾ ਬੰਨ੍ਹ ਸੀ ਪੁੰਨੇਵਾਲ ਵਾਲਾ, ਫਿਰ ਇਹਦੀ ਗੱਲ ਚੱਲੀ, ਫਿਰ ਮਹਾਰਾਜ ਕਿਰਪਾ ਨਾਲ ਇਹ ਵੀ ਆਪਾਂ ਕੰਪਲੀਟ ਕੀਤਾ। ਉਸ ਦੇ ਹਾਲਾਤ ਤੇ ਅੱਜ ਦੇ ਹਾਲਾਤ ਤੇ ਮਹਾਰਾਜ ਕਿਰਪਾ ਨਾਲ ਜ਼ਮੀਨ ਅਸਮਾਨ ਦਾ ਫਰਕ ਆ। ਉਸ ਟਾਈਮ ਤੇ ਸਾਰੇ ਬੰਨੇ ਆਪਾਂ ਦੇਖਦੇ ਹਾਂ ਸੰਗਤ ਦੇ ਵਿੱਚ ਨਿਰਾਸ਼ਾ ਸੀ, ਹਰ ਕੋਈ ਬੰਦਾ ਪਰੇਸ਼ਾਨ ਸੀ, ਪਤਾ ਨਹੀਂ ਜ਼ਿੰਦਗੀ ਅੱਗੇ ਕਿਸ ਤਰ੍ਹਾਂ ਚੱਲਣੀ ਆ, ਕਿਸੇ ਨੇ ਸਾਡੀ ਸਪੋਰਟ ਕਰਨੀ ਨਹੀਂ ਕਰਨੀ। ਪਰ ਇਹਦੇ ਵਿੱਚ ਹੈਰਾਨਗੀ ਵਾਲੀ ਗੱਲ ਨਹੀਂ, ਜਦੋਂ 2023 ਦੇ ਵਿੱਚ ਪੰਜਾਬ 'ਚ ਹੜ੍ਹ ਆਏ ਸੀ, ਉਸ ਟਾਈਮ ਤੇ ਸੰਪਰਦਾਇ ਨੇ ਮੋਹਰੀ ਹੋ ਕੇ ਸੇਵਾਵਾਂ ਨਿਭਾਈਆਂ ਸੀ, ਪਰ ਉਸ ਟਾਈਮ ਤੇ ਬਾਹਰੀ ਸੰਗਤ ਦਾ ਸਹਿਯੋਗ ਇੰਨਾ ਨਹੀਂ ਜਿੰਨਾ ਐਤਕੀ 2025 'ਚ ਮਿਲਿਆ। ਐਤਕੀ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਸੰਗਤ ਨੂੰ ਕਿਸੇ ਨੇ ਮਦਦ ਨਹੀਂ ਕੀਤੀ। ਹਿੰਦੁਸਤਾਨ ਦੀ ਕਿਹੜੀ ਸਟੇਟ ਆ, ਭਾਵੇਂ ਬੰਗਾਲ ਲਾ ਲਓ, ਯੂਪੀ ਲਾ ਲਓ, ਉੱਤਰਾਖੰਡ ਲਾ ਲਓ, ਮਹਾਰਾਸ਼ਟਰ ਲਾ ਲਓ, ਰਾਜਸਥਾਨ ਲਾ ਲਓ, ਹਰਿਆਣਾ ਲਾ ਲਓ, ਕਹਿਣ ਤੋਂ ਭਾਵ ਵੀ ਸਾਰੇ ਹਿੰਦੁਸਤਾਨ ਦੀ ਸਟੇਟਾਂ 'ਚ ਸੰਗਤਾਂ ਇੱਥੇ ਪਹੁੰਚੀਆਂ। ਅਸਾਮ ਤੋਂ ਵੀ ਸਾਡੇ ਕੋਲ ਆਣ ਕੇ ਸੰਗਤਾਂ ਰੁਕੀਆਂ ਵੀ, ਸੇਵਾਵਾਂ ਵੀ ਨਿਭਾਈਆਂ। ਇਸ ਤਰ੍ਹਾਂ ਪ੍ਰਧਾਨ ਸਾਹਿਬ ਸਪੇਨ ਤੋਂ ਆਏ ਸਰਦਾਰ ਤੀਰਥ ਸਿੰਘ ਜੀ, ਇਹ ਵੀ ਆਣ ਕੇ ਸੇਵਾਵਾਂ ਨਿਭਾ ਰਹੇ ਆ। ਦੁਬਈ ਤੋਂ ਸੰਗਤਾਂ ਆਈਆਂ ਉੱਦਣ ਇੱਥੇ Ramdas ਬੰਨ੍ਹ ਤੇ। ਸੋ ਕਹਿਣ ਤੋਂ ਭਾਵ ਵੀ ਯਾਰ ਕਿ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਇਸ ਕਰਕੇ ਸਾਨੂੰ ਮਹਿਸੂਸ ਹੀ ਕੁਝ ਨਹੀਂ ਹੋਇਆ। ਬੜੇ ਮਹਾਰਾਜ ਕਿਰਪਾ ਨਾਲ ਸੁਖਾਲੇ ਤਰੀਕੇ ਨਾਲ ਆਪਾਂ ਸਤਿਗੁਰੂ ਦੀ ਬਖਸ਼ਿਸ਼ ਸਦਕਾ ਸਾਰੇ ਕਾਰਜਾਂ 'ਚ ਆਪਾਂ ਸਫਲਤਾ ਹਾਸਲ ਕੀਤੀ ਆ, ਕਿਉਂਕਿ 2023 ਦਾ ਅੱਜ ਦਾ ਜ਼ਮੀਨ ਅਸਮਾਨ ਦਾ ਫਰਕ ਆ। ਉਸ ਟਾਈਮ ਤੇ ਸਾਰਾ ਕੁਝ ਸੰਪਰਦਾ ਕਰ ਰਹੀ ਸੀ, ਅੱਜ ਸੰਗਤਾਂ ਦਾ ਸਹਿਯੋਗ ਇੰਨਾ ਜ਼ਿਆਦਾ ਵਾ, ਜਿੰਨੀਆਂ ਵੱਡੀਆਂ ਮੁਸ਼ਕਲਾਂ ਸੀ ਮਹਾਰਾਜ ਕਿਰਪਾ ਨਾਲ ਬੜੇ ਸੌਖੇ ਤਰੀਕੇ ਨਾਲ ਆਪਾਂ ਇਹ ਸਾਰਿਆਂ ਚੋਂ ਨਿਕਲ ਚੁੱਕੇ ਹਾਂ।
ਬਾਬਾ ਜੀ, ਮੰਗ ਕੀਤੀ ਸੀ ਸੰਗਤਾਂ ਨੇ ਇੱਥੇ ਕਿ ਬੱਚਿਆਂ ਦੇ ਵਾਸਤੇ ਦੂਰ ਜਾਣਾ ਪੈਂਦਾ, ਤਾਂ ਇੱਥੇ ਇੱਕ ਕਾਲਜ ਦੀ ਜਿਹੜਾ ਵਧੀਆ ਕਾਲਜ ਬਣਾਇਆ ਜਾਵੇ ਤਾਂ ਜੋ ਜਿਹੜੀ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਹੋ ਸਕੇ।
ਦੇਖੋ, ਇਹ ਮਹਾਰਾਜ ਕਿਰਪਾ ਨਾਲ ਸੰਪਰਦਾਇ ਦੇ ਪਹਿਲਾਂ ਵੱਡੇ ਮਹਾਂਪੁਰਸ਼ਾਂ ਵੇਲੇ ਤੋਂ ਹੀ ਸਕੂਲ, ਕਾਲਜ, ਹਸਪਤਾਲ ਵਗੈਰਾ ਸੰਸਥਾਵਾਂ, ਜਿਸ ਤਰ੍ਹਾਂ ਬੱਚਿਆਂ ਦੇ ਵਿਆਹ ਕਰਨੇ, ਐਨਵਾਇਰਮੈਂਟ ਦਾ ਕੰਮ ਕਰਨਾ, ਰੁੱਖ ਲਗਾਉਣੇ, ਅਜਿਹੀਆਂ ਸੇਵਾਵਾਂ ਸੰਪਰਦਾ ਨਿਰੰਤਰ ਨਿਭਾਉਂਦੀ ਆ ਰਹੀ ਆ। ਸੋ ਜਦੋਂ ਸੰਗਤਾਂ ਨੇ ਪਹਿਲੇ ਦਿਨ ਮੇਰੇ ਨਾਲ ਇਹ ਜ਼ਿਕਰ ਕੀਤਾ ਤੇ ਮੈਂ ਕੋਈ ਸੋਚਿਆ ਨਹੀਂ, ਨਾ ਕਿਸੇ ਜਥੇਦਾਰ ਨਾਲ ਗੱਲ ਕੀਤੀ ਆ, ਨਾ ਹੋਰ ਸੰਸਥਾ 'ਚ ਮੈਂ ਕਿਸੇ ਨਾਲ ਵਿਚਾਰ ਕੀਤਾ। ਮੈਂ ਉਸੇ ਵੇਲੇ ਹੀ ਉਹ ਸੰਗਤ ਨੂੰ ਇਹ ਕਹਿ ਤਾ ਵੀ ਜੇ ਤੁਹਾਡੀ ਇਹ ਮੰਗ ਵਾ ਤੇ ਮੈਨੂੰ ਵੀ ਲੱਗਦਾ ਵੀ ਇਸ ਇਲਾਕੇ 'ਚ ਇਸ ਚੀਜ਼ ਦੀ ਲੋੜ ਆ, ਪਛੜਿਆ ਇਲਾਕਾ ਵਾ, ਮੈਂ ਤੁਹਾਡੇ ਨਾਲ ਹਰ ਪੱਖੋਂ, ਤੁਸੀਂ ਅੱਗੇ ਵਧੋ, ਤੁਹਾਡੇ ਨਾਲ ਕਦਮ ਨਾਲ ਕਦਮ ਵਧਾ ਕੇ ਅੱਗੇ ਵਧਾ ਕੇ ਮਹਾਰਾਜ ਕਿਰਪਾ ਨਾਲ ਅਸੀਂ ਵੀ ਲੱਗਦੇ ਹਾਂ, ਤੁਸੀਂ ਵੀ ਲੱਗੋ, ਤਾਂ ਆਪਾਂ ਮਹਾਰਾਜ ਕਿਰਪਾ ਨਾਲ ਚੀਜ਼ਾਂ ਤੇ ਸਕੂਲ ਕਾਲਜ ਸਥਾਪਿਤ ਕਰਾਂਗੇ, ਮਹਾਰਾਜ ਕਿਰਪਾ ਵਧੀਆ ਤਰੀਕੇ ਨਾਲ ਚਲਾਵਾਂਗੇ।
ਬਿਲਕੁਲ ਜੀ, ਇਹ ਸੀਗੇ Baba Sukha Singh ਜੀ। ਸਾਡੇ ਨਾਲ ਹੋਰ ਵੀ ਸੱਜਣ ਮੌਜੂਦ ਹੈ ਜਿਹੜੇ ਸਪੇਨ ਤੋਂ ਆਏ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਸੀਂ ਅੱਜ ਇੱਥੇ ਆਏ ਹੋ, ਕੀ ਹਾਲਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੜ੍ਹਾਂ ਦਾ ਪ੍ਰਕੋਪ ਹੋਇਆ, ਅਸੀਂ ਸਪੇਨ ਦੇ ਵਿੱਚ ਸੀਗੇ ਤੇ ਦੇਖ ਕੇ ਬੜਾ ਦਿਲ ਨੂੰ ਦੁੱਖ ਹੋਇਆ ਤੇ ਅਸੀਂ ਇੱਕ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਟੀਚਾ ਲਿਆ ਸੀ ਕਿ ਅਸੀਂ 1 ਕਰੋੜ ਰੁਪਏ ਦੀ ਹੈਲਪ ਕਰਨੀ ਹੈ, ਜਿਸ 'ਚੋਂ ਸੰਗਤਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਪੈਸਾ ਇਕੱਠਾ ਕਰਕੇ ਦਿੱਤਾ। ਉਹਦੇ ਵਿੱਚੋਂ ਇਸ ਵੇਲੇ ਸਾਨੂੰ ਅੱਗੇ ਲਾ ਘੱਲਿਆ, ਅਸੀਂ 40 ਲੱਖ ਰੁਪਏ ਦਾ ਜਿਹੜਾ ਕਿ ਸੇਵਾ ਕਰ ਚੁੱਕੇ ਹਾਂ। ਤੇ ਇਸ ਤਰ੍ਹਾਂ ਹੀ ਅਗਾਂਹ ਤੋਂ ਵੀ ਜਿੰਨੀਆਂ ਵੀ ਸੇਵਾਵਾਂ ਹੋਣਗੀਆਂ, ਜਿੰਨਾ ਵੀ ਸਹਿਯੋਗ ਸੰਗਤ ਸਾਨੂੰ ਦਊਗੀ, ਸਾਡੀਆਂ ਸੇਵਾਵਾਂ ਨਿਰੰਤਰ ਚੱਲਦੀਆਂ ਰਹਿਣਗੀਆਂ।
ਬਿਲਕੁਲ ਜੀ, ਸਾਡੇ ਨਾਲ ਇੱਥੇ ਹੋਰ ਵੀ ਵੀਰ ਮੌਜੂਦ ਹੈ ਜਿਹੜੇ ਲੋਕਲ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਕਾਲਜ ਦੀ ਮੰਗ ਕੀਤੀ ਗਈ ਸੀ ਬਾਬਾ ਜੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ Baba Sukha Singh ji Sarhali ਵਾਲੇ, ਬਾਬਾ ਹਾਕਮ ਸਿੰਘ ਜੀ ਸਰਹਾਲੀ ਵਾਲੇ। ਇਹਨਾਂ ਨੇ ਇੱਥੇ ਆਣ ਕੇ ਬੰਨਾਂ ਦਾ ਜੋ ਬੁਰਾ ਹਾਲ ਸੀ ਦੇਖਿਆ ਤੇ ਫਿਰ ਸਾਡੇ ਬੰਨ ਬੰਨੇ ਆ। ਉਸ ਤੋਂ ਬਾਅਦ ਨਿਰੰਤਰ ਸੇਵਾਵਾਂ ਚੱਲ ਰਹੀਆਂ ਸੀ। ਕੁਝ ਫੀਸਾਂ ਸੀ ਸਕੂਲਾਂ ਦੀਆਂ, ਕੁਝ ਆਪਣਾ ਬੀ ਖਾਦ ਆ, ਜੋ ਜੋ ਵੀ ਇਲਾਕੇ ਦੇ ਨੇ ਮੰਗ ਕੀਤੀ, ਉਹ ਮੰਗ ਬਾਬਾ ਜੀ ਨੇ ਪੂਰੀ ਕੀਤੀ। ਇਸ ਦੇ ਨਾਲ ਹੀ ਅਸੀਂ ਹੁਣ ਤੱਕ ਦੇਖਦੇ ਆ ਰਹੇ ਹਾਂ, ਕਾਰ ਸੇਵਾ ਵਾਲੇ ਬਾਬੇ ਜਿਹੜੇ ਆ ਗੁਰਦੁਆਰਿਆਂ ਲਈ ਧਿਆਨ ਸੀ। ਸਾਡੇ ਵੀ ਇੱਥੇ ਹੈਗੇ ਨੇ ਬਾਬਾ ਜੀ, ਚਲੋ ਗੁਰਦੁਆਰੇ ਲਗਾਤਾਰ ਬਣ ਰਹੇ ਸੀ, ਪਰ ਸਾਨੂੰ ਜਿਹੜੀ ਘਾਟ ਮਹਿਸੂਸ ਹੁੰਦੀ ਸੀ ਉਹ ਸਕੂਲ ਤੇ ਕਾਲਜ ਦੀ ਹੋ ਰਹੀ ਸੀ। ਉਹ ਬਾਬਾ ਜੀ ਦਾ ਅਸੀਂ ਪਹਿਲਾਂ ਹੀ ਦੇਖ ਰਹੇ ਵੀ ਸਰਹਾਲੀ ਸਾਹਿਬ ਕਾਲਜ ਤੇ ਸਕੂਲ ਬਹੁਤ ਵਧੀਆ ਚੱਲ ਰਿਹਾ ਸੀ, ਤੇ ਇਲਾਕੇ ਨੇ ਇਕੱਠੇ ਹੋ ਕੇ ਬਾਬਾ ਜੀ ਨੂੰ ਉਦੋਂ ਹੀ ਬੇਨਤੀ ਕੀਤੀ ਤੇ ਬਾਬਾ ਜੀ ਨੇ ਉਹ ਬੇਨਤੀ ਪ੍ਰਵਾਨ ਕੀਤੀ, ਜਿਸ ਦਾ ਅੱਜ ਸ਼ੁਰੂਆਤ ਉਗਰਾਹੀ ਦੀ ਹੋ ਚੁੱਕੀ ਆ ਤੇ ਜਲਦੀ ਆਸ ਹੈ ਸਾਨੂੰ ਬਾਬਾ ਜੀ ਉਹ ਸਕੂਲ ਕਾਲਜ ਖੜਾ ਕਰ ਦੇਣਗੇ।
ਬਿਲਕੁਲ ਜੀ, ਇਸ ਵੇਲੇ ਆਪਾਂ ਪਿੰਡ ਮੱਦਰਾਂ ਵਾਲਾ Ramdas ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸੇਵਾ ਚੱਲ ਰਹੀ ਹੈ ਔਰ ਇੱਥੇ ਜਿਹੜਾ ਬੀਜ ਜਿਹੜਾ ਹੈ ਔਰ ਖਾਦ ਜਿਹੜੀ ਆ ਦਿੱਤੀ ਜਾ ਰਹੀ ਹੈ ਕਿਸਾਨਾਂ ਨੂੰ। ਔਰ ਦੱਸ ਦਈਏ ਕਿ ਹੁਣ ਬਾਬਾ ਜੀ ਵੱਲੋਂ ਇੱਕ ਨਵੀਂ ਚੀਜ਼ ਅਨਾਉਂਸ ਕੀਤੀ ਗਈ ਹੈ ਕਿ ਇਸ ਇਲਾਕੇ ਦੇ ਵਿੱਚ ਇੱਕ ਕਾਲਜ ਬਣਾਇਆ ਜਾਏਗਾ, ਤਾਂ ਜੋ ਇਸ ਇਲਾਕੇ ਦੀਆਂ ਧੀਆਂ ਜਾਂ ਜਿਹੜੇ ਬੱਚੇ ਜਿਹੜੇ ਨੇ, ਉਹਨਾਂ ਦੇ ਲੜਕੇ ਨੇ, ਉਹ ਕਿਤੇ ਬਾਹਰ ਜਾ ਕੇ ਖੱਜਲ ਖੁਆਰ ਨਾ ਹੋਣ, ਪੜ੍ਹਾਈ ਜਿਹੜੀ ਉਹਨਾਂ ਨੂੰ ਕਰਨੀ ਆਸਾਨੀ ਹੋ ਜਾਏ। ਔਰ ਅਜਿਹੀਆਂ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਸ਼ ਨੇ, ਇਹਨਾਂ ਦੇ ਕਰਕੇ ਜਿਹੜੀ ਇਹ ਦੁਨੀਆ ਜਿਹੜੀ ਆ ਫਿਰ ਇਹਨਾਂ ਲੀਹਾਂ ਦੇ ਉੱਤੇ ਆਈ ਆ ਔਰ ਇਹ ਇਹਨਾਂ ਦਾ ਧੰਨਵਾਦ ਵੀ ਕਰਦੇ ਆ। ਅਸੀਂ ਵੀ ਆਪਣੇ ਚੈਨਲ ਰਾਹੀਂ ਇਹਨਾਂ ਕਾਰ ਸੇਵਾ ਜਿੰਨੇ ਵੀ ਸੰਪਰਦਾਵਾਂ ਕਰ ਰਹੀਆਂ ਨਾ, ਜਿੰਨੇ ਵੀ ਜਿਹੜੀਆਂ ਸੰਸਥਾਵਾਂ ਇੱਥੇ ਲੋਕਾਂ ਦੀਆਂ ਮਦਦ ਕਰ ਰਹੀਆਂ, ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਅਪੀਲ ਵੀ ਕਰਦੇ ਆ ਕਿ ਸਹੀ ਜਗ੍ਹਾ ਮਦਦ ਕੀਤੀ ਜਾਵੇ ਤਾਂ ਜੋ ਸਹੀ ਲੋੜਵੰਦ ਤੱਕ ਮਦਦ ਪਹੁੰਚ ਸਕੇ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera TV।